ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ ਜਿਗਰ ਪੁੱਤ, ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ, ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ?
ਹੂੰ। ਹੂੰ। ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕਿ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ, ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ, ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਹੂੰ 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 ਹੂੰ
ਕੋਈ ਸਰਕਾਰ, ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ।
ਹੂੰ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ। ਆਪਾਂ ਜਿੱਤ ਕੇ ਹੀ ਆਵਾਂਗੇ, ਆਪਣੀ ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ ਜਿਗਰ ਪੁੱਤ, ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ, ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ?
ਹੂੰ। ਹੂੰ। ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕਿ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ, ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ, ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਹੂੰ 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 ਹੂੰ
ਕੋਈ ਸਰਕਾਰ, ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ।
ਹੂੰ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ। ਆਪਾਂ ਜਿੱਤ ਕੇ ਹੀ ਆਵਾਂਗੇ, ਆਪਣੀ ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ ਜਿਗਰ ਪੁੱਤ, ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ, ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ?
ਹੂੰ। ਹੂੰ। ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕਿ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ, ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ, ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਹੂੰ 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 ਹੂੰ
ਕੋਈ ਸਰਕਾਰ, ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ।
ਹੂੰ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ। ਆਪਾਂ ਜਿੱਤ ਕੇ ਹੀ ਆਵਾਂਗੇ, ਆਪਣੀ ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ ਜਿਗਰ ਪੁੱਤ, ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ, ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ?
ਹੂੰ। ਹੂੰ। ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕਿ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ, ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ, ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ।
ਹੂੰ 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 ਹੂੰ
ਕੋਈ ਸਰਕਾਰ, ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ।
ਹੂੰ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ। ਆਪਾਂ ਜਿੱਤ ਕੇ ਹੀ ਆਵਾਂਗੇ, ਆਪਣੀ ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ ਜਿਗਰ ਪੁੱਤ, ਤੇਰੇ ਦਾਦਾ ਜੀ ਨੂੰ ਪੁਲਿਸ ਲੈ ਗਈ ਸੀ ਆਪਣੀ ਹਿਰਾਸਤ 'ਚ, ਤੇ ਤੈਨੂੰ ਹੁਣ ਕੀ ਲੱਗਦਾ ਵੀ ਯਾਰ ਆਪਣੇ ਮੋਰਚੇ ਦਾ ਕੀ ਬਣੂਗਾ ਅੱਗੇ?
ਹੂੰ। ਹੂੰ। ਇਹ ਗੱਲ ਸੁਣ ਕੇ ਮੈਨੂੰ ਟੈਨਸ਼ਨ ਜ਼ਰੂਰ ਹੋਈ ਸੀ ਕਿ ਪੁਲਿਸ ਡੈਡੀ ਨਾਲ ਕੀ ਵਰਤਾਓ ਕਰੂਗੀ, ਪਰ ਮੈਂ ਆਪਣੇ ਦਾਦਾ ਜੀ ਨੂੰ ਜਾਣਦਾ, ਉਹ ਜੱਟ ਦਬਣ ਵਾਲਾ ਹੈ ਹੀ ਨਹੀਂ, ਭਾਵੇਂ ਜੋ ਮਰਜ਼ੀ ਹੋ ਜੇ, ਕੋਈ ਸਰਕਾਰ, ਕੋਈ ਪ੍ਰਸ਼ਾਸਨ ਉਹਨਾਂ ਨੂੰ ਦਬਾ ਨਹੀਂ ਸਕਦੀ।
ਹੂੰ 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 ਹੂੰ।
ਮੇਰੇ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਖਨੌਰੀ ਪਹੁੰਚੋ, ਮੋਰਚੇ ਨੂੰ ਮਜ਼ਬੂਤ ਕਰੋ, ਆਪਾਂ ਜਿੱਤ ਕੇ ਹੀ ਆਵਾਂਗੇ, ਆਪਣੀ ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।